ਬਠਿੰਡਾ ਦੇ Dabwali ਹਰਿਆਣਾ ਦੇ ਨਾਲ ਸਰਹੱਦੀ ਪਿੰਡ ਡੂਮਵਾਲੀ ਵਿਖੇ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਪਿੰਡ ਵਾਸੀਆਂ ਦੇ ਵਿੱਚ ਸਰਪੰਚ ਦੀ ਅਤੇ ਪੰਚਾਇਤ ਦੀ ਅਗਵਾਈ ਵਿੱਚ ਕਰਵਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ ਦਾ ਪ੍ਰੋਗਰਾਮ, ਜਿਸ ਦੇ ਵਿੱਚ ਸੰਗਤ ਦੇ ਡਾਕਟਰ ਸਮੇਤ ਕਈ ਜਿਹੜੇ ਚੇਅਰਮੈਨ ਨੇ ਉਹ ਵਿੱਚ ਪਧਾਰੇ ਹੋਏ ਸੀ ਅਤੇ ਸਰਕਾਰੀ ਡਿਪਾਰਟਮੈਂਟਲ ਜਿਹੜੇ ਲੋਕ ਨੇ ਉਹ ਵੀ ਪਧਾਰੇ ਹੋਏ ਸੀ। ਇਸ ਦੇ ਉੱਤੇ ਹੀ ਉਹਨਾਂ ਵੱਲੋਂ ਸਪਸ਼ਟ ਰੂਪ ਦੇ ਵਿੱਚ ਕਹਿਣਾ ਸੀ ਕਿ ਸਾਡੀ ਸਰਕਾਰ ਨੇ, ਸਾਡੀ ਜਿਹੜੇ ਮਾਨਯੋਗ ਮੁੱਖ ਮੰਤਰੀ ਵੱਲੋਂ ਸਿੱਧੇ ਨਿਰਦੇਸ਼ ਨੇ, ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡ ਡੂਮਵਾਲੀ ਵਿੱਚ ਹੋ ਸਕਦੀ ਹੈ ਵੱਡੀ ਕਾਰਵਾਈ। ਇਸ ਦੇ ਉੱਤੇ ਜਲਦੀ ਹੀ ਪ੍ਰਸ਼ਾਸਨ ਜਿਹੜਾ ਕੰਮ ਕਰ ਰਿਹਾ ਤੇ ਇਸ ਦਾ ਨਤੀਜਾ ਜਿਹੜਾ ਜਲਦੀ ਪਿੰਡ ਦੇ ਲੋਕਾਂ ਨੇ ਕਾਫੀ ਹੰਗਾਮਾ ਵੀ ਕੀਤਾ।
ਡਾਲਰ ਹੈ। ਮੈਂ ਇੱਕ ਸੁਧਰਦਾ ਹੋਇਆ ਅਮਲੀ ਹਾਂ ਨਾ, ਠੀਕ ਹੈ ਨਾ। ਇੱਥੇ ਕੋਈ ਪਰਿਵਾਰ ਬੈਠੇ ਹੋਣਗੇ ਜਿਨ੍ਹਾਂ ਘਰੇ ਇਹ ਨਸ਼ੇ ਦੀ ਹੈ ਨਾ ਦਲਦਲ ਫਸੀ ਹੋਣੀ ਹੈ ਨਾ। ਮੈਂ ਵੀ ਉਹਨਾਂ ਪਰਿਵਾਰਾਂ 'ਚ ਇੱਕ ਮੁੰਡਾ ਨਾ ਜਿਨ੍ਹਾਂ ਘਰੇ ਇਹ ਨਸ਼ੇ ਦੀ ਅੱਗ ਲੱਗੀ ਹੋਈ ਸੀ। ਮੈਂ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਨਾ, ਅੱਜ ਦਾ ਦਿਨ ਮੈਂ ਨਸ਼ਾ ਛੱਡ ਕੇ ਇੱਥੇ ਬੋਲ ਰਿਹਾ ਨਾ ਤੇ ਇੰਨੇ ਬੰਦੇ ਮੈਨੂੰ ਸੁਣ ਰਹੇ ਆ। ਕਿਸੇ ਟਾਈਮ ਮੇਰੀ ਸੋਚ ਇਹ ਸੀ ਹਨਾ, ਜਾਂ ਤਾਂ ਮੇਰੀ ਮਾਂ ਪਿਓ ਮੈਨੂੰ ਕਿਸੇ ਰੂੜੀ ਵਾਲੇ ਹਨਾ ਢੇਰ ਤੋਂ ਚੱਕ ਕੇ ਲਿਆਉਣਗੇ ਹਨਾ, ਜਾਂ ਕਿਸੇ ਖੰਡਰ ਚੋਂ ਚੱਕ ਕੇ ਲਿਆਉਣਗੇ। ਉਹ ਪਤਾ ਨਹੀਂ ਕਿਹੜਾ ਟੀਕਾ ਨਾ ਨਸ਼ੇ ਦਾ ਲਾਸਟ ਮੇਰੀ ਬਾਂਹ 'ਚ ਰਹਿਣਾ ਹਨਾ। ਮੈਂ ਪਰਮਾਤਮਾ ਤੋਂ ਨਾ ਮੌਤ ਮੰਗਦਾ ਵੀ ਪਰਮਾਤਮਾ, ਨਸ਼ਾ ਤਾਂ ਹੁੰਦਾ ਨਹੀਂ ਹੈ ਨਾ, ਮੌਤ ਦੇ ਦੇ। ਇਹ ਰੋਜ਼ ਅਰਦਾਸ ਮੈਂ ਮੰਦਿਰ 'ਚ ਵੀ ਕਰਨੀ, ਗੁਰਦੁਆਰੇ 'ਚ ਵੀ ਕਰਨੀ ਹੈ ਨਾ, ਹਰੇਕ ਥਾਂ ਤੇ ਇਹ ਅਰਦਾਸ ਕਰਨੀ ਵੀ ਪਰਮਾਤਮਾ ਮੌਤ ਦੇ ਦੇ ਕਿਸੇ ਹਿਸਾਬ ਨਾਲ ਨਾ, ਜੇ ਤੂੰ ਹੈਗਾ ਹੈ, ਦੁਨੀਆ ਤੈਨੂੰ ਪੂਜਦੀ ਆ ਤਾਂ ਮੈਨੂੰ ਮੌਤ ਦੇ ਦੇ ਹਨਾ। ਕਿਉਂਕਿ ਇਨਸਾਨ ਰੋਟੀ ਤੇ ਜਿਉਂਦਾ ਨਾ, ਜੇ ਰੋਟੀ ਖਾਣੀ ਹੈ ਮੈਨੂੰ 2000 ਦਾ ਨਸ਼ਾ ਚਾਹੀਦਾ ਸੀ ਪਹਿਲਾਂ। ਪਹਿਲਾਂ ਮੇਰੀ ਬਾਂਹ 'ਚ ਟੀਕਾ ਜਾਂਦਾ ਸੀ, ਫਿਰ ਮੇਰੇ ਰੋਟੀ ਦੀ ਬੁਰਕੀ ਅੰਦਰ ਜਾਂਦੀ ਸੀ। ਮੇਰਾ ਪਿਓ ਕਹਿੰਦਾ ਸੀ, ਪੁੱਤ ਨਾ, ਪੱਗ ਰੱਖਦਾ ਸੀ ਮੇਰੇ ਪੈਰਾਂ 'ਚ ਵੀ ਪੁੱਤ ਤੂੰ ਨਸ਼ਾ ਨਾ ਕਰ। ਜਿਹੜੇ ਨਾਰਮਲ ਨਸ਼ੇ ਹੁੰਦੇ ਆ, ਭੁੱਕੀ, ਫੀਮ ਹਨਾ, ਗੋਲੀਆਂ, ਮੈਨੂੰ ਘਰੇ ਲਿਆ ਕੇ ਦੇਣ ਲੱਗ ਗਿਆ ਸੀ। ਪਰ ਮੈਂ ਕਹਿੰਦਾ ਸੀ ਵੀ ਮੇਰੇ ਮਾਂ ਪਿਓ ਮਰ ਜਾਣ, ਪਰ ਮੈਨੂੰ ਚਿੱਟੇ ਦਾ ਨਸ਼ਾ ਚਾਹੀਦਾ ਹੀ ਚਾਹੀਦਾ। ਕਦੇ ਮੈਂ ਸੋਚਿਆ ਨਹੀਂ ਸੀ ਹਨਾ ਵੀ ਮੈਂ ਸਪੋਰਟਸ 'ਚ ਬਹੁਤ ਵਧੀਆ ਸੀ, ਖੇਡਾਂ 'ਚ ਬਹੁਤ ਅੱਗੇ ਸੀ ਹਨਾ, ਪੜ੍ਹਾਈ 'ਚ ਵੀ ਮੈਂ ਠੀਕ ਠਾਕ ਸੀ, ਵੀ ਮੈਂ ਕਦੇ ਨਸ਼ਾ ਕਰੂੰਗਾ। ਪਰ ਸਵਾਦ ਸਵਾਦ 'ਚ ਕਾਲਜ ਗਏ, ਦਾਰੂ ਤੋਂ ਕੰਮ ਸ਼ੁਰੂ ਹੋਇਆ, ਫੀਮ ਖਾਣ ਲੱਗੇ, ਸਮੈਕ ਪੀਣ ਲੱਗੇ, ਸ਼ੀਸ਼ੀਆਂ ਆ ਗਈਆਂ, ਫਿਰ ਚਿੱਟਾ ਆ ਗਿਆ। ਚਿੱਟਾ ਵੀ ਜਦੋਂ ਮੈਂ ਪੀਣ ਲੱਗਿਆ ਨਾ, ਮੈਂ ਸੋਚਦਾ ਸੀ ਇੰਜੋਏ ਕਰਦਾ, ਫਨ ਕਰਦਾ, ਪਰ ਕਦੋਂ ਮੇਰੀ ਮਜਬੂਰੀ ਤੋਂ ਕਮਜ਼ੋਰੀ ਬਣ ਗਿਆ ਨਾ। ਕਿਸੇ ਬੰਦੇ ਨੂੰ ਜੇ ਡਾਕਟਰ 6 ਮਹੀਨਿਆਂ ਦੀ ਦਵਾਈ ਲਾ ਦੇ ਨਾ, ਰੋਜ਼ ਇੱਕ ਗੋਲੀ ਖਾਣੀ ਹੈ, ਤਾਂ ਉਹ ਔਖੀ ਹੈ ਨਾ, ਨਾਗਾ ਪੈ ਜਾਂਦਾ ਉਹਦੇ 'ਚ। ਤਾਂ ਮੈਂ ਦਿਨ 'ਚ ਚਾਰ ਪੰਜ ਟੀਕੇ ਜੇ ਨਾ ਲਾਉਂਦਾ ਤਾਂ ਮੈਂ ਨਹਾ ਨਹੀਂ ਸਕਦਾ ਸੀ। ਇਸ ਗਰਮੀ 'ਚ ਨਾ ਲੋਕ ਦਿਨ 'ਚ ਦੋ ਦੋ ਵਾਰੀ ਨਹਾਉਂਦੇ ਆ ਤੇ ਕਈ ਵਾਰ ਮੈਨੂੰ 15-15 ਦਿਨ ਲੰਘ ਜਾਂਦੇ ਸੀ।
ਇਹ ਮੈਂ ਇੱਥੇ ਨਾ ਕੋਈ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਕਰਨ ਆਇਆ, ਆਪਦੀ ਜ਼ਿੰਦਗੀ ਦੇ ਸੱਚ ਸੁਣਾ ਰਿਹਾ। ਮੇਰੇ ਹਿਸਾਬ ਨਾਲ ਸ਼ਾਇਦ ਜਿਨ੍ਹਾਂ ਦੇ ਘਰੇ ਕੋਈ ਪੁੱਤ ਨਸ਼ਾ ਕਰਦਾ, ਉਹਨਾਂ ਨੂੰ ਇਹ ਚੀਜ਼ਾਂ ਪਤਾ ਹੀ ਆ ਨਾ, ਉਹਨਾਂ ਘਰੇ ਇਹ ਚੀਜ਼ਾਂ ਹੁੰਦੀਆਂ ਨਾਰਮਲੀ ਆ ਨਾ। ਪਰ ਮੈਂ ਜ਼ਿਆਦਾ ਗੱਲਾਂ ਨਹੀਂ ਕਰੂੰਗਾ ਨਾ, ਸਮਾਂ ਜ਼ਿਆਦਾ ਨਹੀਂ ਲੈਣਾ। ਮੈਂ ਇਹੀ ਕਹਿਣਾ ਚਾਹੁੰਦਾ ਨਾ ਵੀ ਭਗਵੰਤ ਮਾਨ ਸਰਕਾਰ ਬਹੁਤ ਵਧੀਆ ਮੁਹਿੰਮ ਚਲਾਈ ਆ ਉਹਨਾਂ ਨੇ। ਆਪਾਂ ਦੇਸ਼ ਲਈ ਰੁਜ਼ਗਾਰ ਮੰਗਦੇ ਆਂ, ਹੋਰ ਫੈਸਿਲਿਟੀਆਂ ਮੰਗਦੇ ਆਂ। ਜੇ ਯੂਥ ਹੀ ਨਾ ਰਿਹਾ ਨਾ, ਰੁਜ਼ਗਾਰ ਕਿਹਦੇ ਲਈ ਮੰਗੋਗੇ? ਜੇ ਦੇਸ਼ ਚੋਂ ਨਸ਼ਾ ਜਾਊਗਾ ਤਾਂ ਦੇਸ਼ ਹਰ ਕੁਝ ਕਰ ਲੂਗਾ ਨਾ, ਸਰਕਾਰਾਂ ਵੀ ਦੇਣਗੀਆਂ। ਜਦੋਂ ਕਿਸੇ ਧੀ ਪੁੱਤ ਦੇ ਘਰੇ, ਕਿਸੇ ਘਰੇ ਨਸ਼ਾ ਹੁੰਦਾ ਨਾ, ਤਾਂ ਗਵਾਂਢ ਉਹਨੂੰ ਮਿਹਣਾ ਮਾਰਦਾ ਵੀ ਤੇਰਾ ਪੁੱਤ ਅਮਲੀ ਹੈ, ਨਸ਼ੇੜੀ ਹੈ। ਤਾਂ ਅਮਲੀ ਨੂੰ ਸਾਥ ਦੀ ਲੋੜ ਹੁੰਦੀ ਹੈ। ਮਿਹਣੇ ਦਾ ਨਾ ਉਹ ਨਰਕ ਦਾ ਇੱਥੇ ਕੱਟ ਹੀ ਰਿਹਾ ਹੁੰਦਾ। ਸ਼ਾਇਦ ਤੁਸੀਂ ਕਹਿ ਦਿੰਦੇ ਹੋ ਨਸ਼ੇੜੀ ਨੇ ਚੈਨ ਪੱਟ ਲਈ, ਨਸ਼ੇੜੀ ਨੇ ਇਹ ਕਰਤਾ। ਨਸ਼ੇੜੀ ਸਾਰਾ ਕੁਝ ਨਹੀਂ ਕਰਦਾ, ਨਸ਼ੇੜੀ ਬਦਨਾਮ ਵੀ ਜ਼ਿਆਦਾ ਹੋ ਜਾਂਦਾ। ਮੈਂ ਕਦੇ ਸੋਚਿਆ ਨਹੀਂ ਸੀ ਹਨਾ, ਪੁਲਿਸ ਮੁਲਾਜ਼ਮ ਵੀ ਖੜੇ ਆ ਨਾ, ਐਡੀ ਐਡੀਆਂ ਸ਼ਖਸੀਅਤਾਂ ਖੜੀਆਂ, ਮੈਂ ਬੋਲ ਰਿਹਾ। ਨਹੀਂ ਪੁਲਿਸ ਤੋਂ ਤਾਂ ਮੈਂ 5 ਕਿਲੋਮੀਟਰ ਦੂਰੋਂ ਟੱਪ ਜਾਂਦੇ ਹਨਾ, ਜੇਬ 'ਚ ਨਸ਼ਾ ਹੁੰਦਾ ਸੀ। ਤਾਂ ਮੇਰੀ ਜ਼ਿੰਦਗੀ 'ਚ ਪਰਮਾਤਮਾ ਨੇ ਪਤਾ ਨਹੀਂ ਕਿਵੇਂ, ਮੇਰੇ ਨਾਲ ਦਾ ਇੱਕ ਦੋਸਤ ਆ ਨਾ, ਜਿਹੜਾ ਨਸ਼ਾ ਕਰਦਾ ਸੀ, ਉਹਨੇ ਨਸ਼ਾ ਛੱਡਤਾ। ਮੈਨੂੰ ਯਕੀਨ ਨਾ ਹੋਇਆ ਜਦੋਂ ਉਹਨੇ ਕੇਕ ਕੱਟਿਆ ਨਾ ਸਾਲ ਦਾ, ਤਾਂ ਮੈਂ ਦੇਖਿਆ ਯਾਰ ਨਸ਼ਾ ਛੁੱਟ ਸਕਦਾ ਨਾ। ਤਾਂ ਮੈਨੂੰ ਉਹਨੇ ਮੈਸੇਜ ਦਿੱਤਾ ਨਾਰਕੋਟਿਕਸ ਅਨੋਨਿਮਸ ਦਾ। ਇਹਦੀਆਂ ਮੀਟਿੰਗਾਂ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਲੱਗਦੀਆਂ। ਇਹ ਇੱਕ ਐਸੀ ਸੰਸਥਾ ਹੈ ਜਿਹੜੀ ਕੋਈ ਪੈਸਾ ਨਹੀਂ ਲੈਂਦੀ। ਇਹ ਸਿਰਫ ਇੱਕ ਹੀ ਚੀਜ਼ ਮੰਗਦੀ ਹੈ, ਨਸ਼ਾ ਛੱਡਣ ਦੀ ਇੱਛਾ। ਜੇ ਤੁਹਾਡੀ ਇੱਛਾ ਨਸ਼ਾ ਛੱਡਣ ਦੀ, ਤਾਂ ਇਹਨਾਂ ਕਮਰੇ 'ਚ ਅਮਲੀ ਭਰਾ ਇਕੱਠੇ ਹੋ ਕੇ ਬਹਿੰਦੇ ਐ, ਆਪਦੀਆਂ ਗੱਲਾਂ ਬਾਤਾਂ ਕਰਦੇ, ਸ਼ੇਅਰਿੰਗ ਕਰਦੇ, ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ ਹੈ ਨਾ, ਕਾਉਂਸਲਿੰਗ ਨਾਲ, ਗੱਲਾਂ ਬਾਤਾਂ ਨਾਲ ਹੀ ਨਸ਼ਾ ਛੁੱਟ ਜਾਂਦਾ। ਮੈਂ ਸੋਚਦਾ ਹੁੰਦਾ ਸੀ ਵੀ ਜ਼ਿੰਦਗੀ 'ਚ ਯਾਰ ਇਕੱਲਾ ਚਿੱਟਾ ਛੁੱਟ ਜੇ ਹਨਾ, ਬਾਕੀ ਨਸ਼ੇ ਚੱਲਦੇ ਰਹਿਣ, ਮੈਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਸੀ, ਨਾ ਮੇਰੇ ਘਰਦਿਆਂ ਨੂੰ ਸੀ। ਪਰ ਪਰਮਾਤਮਾ ਦੀ ਕਿਰਪਾ ਨਾਲ ਅੱਜ ਦਾ ਦਿਨ ਮੈਂ ਕੋਈ ਵੀ ਨਸ਼ਾ ਨਹੀਂ ਕਰਦਾ। ਮੈਨੂੰ 21 ਮਹੀਨੇ ਹੋ ਚੁੱਕੇ ਅੱਜ। ਇਹ ਸਭ ਕੁਝ ਹੋਇਆ ਨਾਰਕੋਟਿਕਸ ਅਨੋਨਿਮਸ ਦੀ ਬਦੌਲਤ ਹੈ ਨਾ। ਮੈਂ ਇੱਥੇ ਇਹੀ ਮੈਸੇਜ ਦੇਣ ਆਇਆ ਨਾ, ਚੇਅਰਮੈਨ ਸਾਹਿਬ ਦੇ ਥਰੂ ਨਾ, ਮੈਂ ਧੰਨਵਾਦੀ ਇਹਨਾਂ ਦਾ ਵੀ ਮੈਨੂੰ ਮੌਕਾ ਮਿਲਿਆ ਇੱਥੇ ਬੋਲਣ ਦਾ ਨਾ, ਵੀ ਇਹ ਚੀਜ਼ ਪੋਸੀਬਲ ਹੈ। ਜੇ ਆਪਾਂ ਇਹ ਸੋਚ ਲਈਏ ਵੀ ਸਰਕਾਰਾਂ ਕਰ ਰਹੀਆਂ, ਉਹੀ ਕਰ ਰਹੀਆਂ, ਤਾਂ ਇਹ ਆਪਣਾ ਵਹਿਮ, ਆਪਾਂ ਨੂੰ ਵੀ ਹੱਥ ਅੱਗੇ ਕਰਨਾ ਪੈਣਾ। ਕੋਈ ਵੀ ਸਰਕਾਰ ਆਫਿਸ 'ਚ ਬਹਿ ਕੇ ਇਹ ਚੀਜ਼ਾਂ ਨਹੀਂ ਕਰ ਸਕਦੀ। ਜੇ ਸਰਕਾਰ ਫੀਲਡ 'ਚ ਆਈ ਹੈ ਤਾਂ ਆਪਾਂ ਨੂੰ ਉਹਨਾਂ ਦਾ ਸਾਥ ਦੇਣਾ ਪਊਗਾ। ਜੇ ਅੱਜ ਵੀ ਮੈਂ ਸ਼ਿਕਵੇ ਚੱਕ ਲਾਂ ਵੀ ਪਰਮਾਤਮਾ ਤੂੰ ਮੈਨੂੰ ਨਸ਼ੇ ਤੇ ਲਾਇਆ ਹੀ ਕਿਉਂ, ਮੈਂ ਨਸ਼ਾ ਕਰਨ ਹੀ ਕਿਉਂ ਲੱਗਿਆ, ਤਾਂ ਉਸ ਚੀਜ਼ ਦਾ ਕੋਈ ਹੱਲ ਨਹੀਂ। ਮੈਨੂੰ ਸ਼ੁਕਰਾਨਾ ਕਰਨਾ ਪਊਗਾ ਵੀ ਪਰਮਾਤਮਾ ਤੂੰ ਮੇਰਾ ਨਸ਼ਾ ਛੁਡਾਇਆ।
ਤਾਂ ਆਪਾਂ ਨੂੰ ਇਸ ਸਰਕਾਰ ਦਾ ਸ਼ੁਕਰਾਨਾ ਕਰਨਾ ਪੈਣਾ ਕਿ ਇਹ ਅੱਗੇ ਆਈ, ਇਹਨਾਂ ਨੇ ਇਹ ਮੁਹਿੰਮ ਚਲਾਈ ਹੈ। ਜੇ ਮੁਹਿੰਮ ਨਾ ਚੱਲਦੀ ਤਾਂ ਨਸ਼ਾ ਛਡਾਉਣ ਲਈ ਕੁਝ ਹੋਰ ਬਣਿਆ ਨਹੀਂ ਸੀ। ਇਹ ਮੁਹਿੰਮ ਚੱਲੀ ਹੈ, ਅਸੀਂ ਇੱਥੇ ਪਹੁੰਚੇ, ਇਹਨਾਂ ਥਰੂ ਅਸੀਂ ਤੁਹਾਨੂੰ ਮੈਸੇਜ ਦਿੱਤਾ ਨਾ। ਨਾਰਕੋਟਿਕਸ ਅਨੋਨਿਮਸ ਇੱਕ ਸੰਸਥਾ ਹੈ ਜਿਹੜੀ ਅਮਰੀਕਾ ਦੀ ਸੰਸਥਾ ਹੈ, ਇਹ ਕੋਈ ਵੀ ਪੈਸਾ ਨਹੀਂ ਲੈਂਦੀ। ਇਹਨਾਂ ਦੀਆਂ ਮੀਟਿੰਗਾਂ ਬਠਿੰਡੇ ਰੈੱਡ ਕਰਾਸ ਭਵਨ ਵਿੱਚ 6 ਵਜੇ ਤੋਂ ਲੈ ਕੇ 7 ਵਜੇ ਤੱਕ ਹਫ਼ਤੇ ਦੇ ਸੱਤੋਂ ਦਿਨ ਫ੍ਰੀ ਲਾਈਆਂ ਜਾਂਦੀਆਂ। ਇਸ ਦੀ ਕੋਈ ਫੀਸ ਨਹੀਂ, ਕੋਈ ਪੈਸਾ ਨਹੀਂ। ਕੋਈ ਵੀ ਭਰਾ ਕੋਈ ਵੀ ਨਸ਼ਾ ਕਰਦਾ ਹੈ, ਇਹਨਾਂ ਕਮਰਿਆਂ 'ਚ ਪਹੁੰਚ ਸਕਦਾ ਹੈ। ਬਾਕੀ ਮੈਂ ਜੇ ਸਮਾਂ ਥੋੜਾ ਵੱਧ ਲੈ ਗਿਆ ਤਾਂ ਮਾਫੀ ਚਾਹੁੰਦਾ ਹੈ। ਬਾਕੀ ਮੈਂ ਕਿਹਾ ਜੀ, ਤੁਸੀਂ ਸਾਰਿਆਂ ਨੇ ਧਿਆਨ ਨਾਲ ਸੁਣਿਆ, ਬਹੁਤ ਬਹੁਤ ਧੰਨਵਾਦ।
ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਪ੍ਰੋਗਰਾਮ ਕੀਤਾ ਪਿੰਡ ਦੇ ਵਿੱਚ, ਕੀ ਕੀ ਦੇਖਿਆ ਗਿਆ ਪਿੰਡ ਦੇ ਵਿੱਚ? ਆਖਿਰਕਾਰ ਵੱਡੀ ਸਮੱਸਿਆ ਨਸ਼ੇ।
ਬਿਲਕੁਲ ਜੀ, ਜੇ ਵੱਡੀ ਸਮੱਸਿਆ ਤਾਂ ਹੀ ਮੁੱਖ ਮੰਤਰੀ ਸਾਹਿਬ ਨੇ ਇਹ ਮੁਹਿੰਮ ਚਲਾਈ ਹੈ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਹ ਇਕੱਲੀ ਅੱਜ ਡੂਮਵਾਲੀ ਦੀ ਨਹੀਂ, ਪੰਜਾਬ ਦੇ 351 ਥਾਵਾਂ ਤੇ ਅੱਜ ਇਹ ਪ੍ਰੋਗਰਾਮ ਇਸੇ ਤਰ੍ਹਾਂ ਹੋ ਰਹੇ ਆ। ਔਰ ਅਸੀਂ ਸਾਰੇ ਪੰਜਾਬ ਦੇ ਘਰ ਘਰ ਜਾਣਾ ਹੈ, ਪਿੰਡ ਪਿੰਡ ਜਾਣਾ ਹੈ, ਮੁਹੱਲੇ ਜਾਣਾ ਹੈ, ਗਲੀ 'ਚ ਜਾਣਾ ਹੈ, ਵਾਰਡਾਂ ਦੇ ਵਿੱਚ ਜਾਣਾ ਹੈ। ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ ਕਿ ਤੁਸੀਂ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਸ ਮੁਹਿੰਮ 'ਚ ਸ਼ਾਮਲ ਹੋਵੋ। ਜਿਹੜੇ ਯੁੱਧ ਹੈ, ਜੰਗਾਂ ਹੁੰਦੀਆਂ, ਉਸ ਦੇ ਵਿੱਚ ਚਾਹੇ ਕੋਈ ਸਿਪਾਹੀ ਛੋਟੇ ਅਹੁਦੇ ਤੇ ਹੈ, ਚਾਹੇ ਵੱਡੇ ਅਹੁਦੇ ਤੇ ਹੈ, ਸਾਰਿਆਂ ਦੀ ਬਰਾਬਰ ਦੀ ਅਹਿਮੀਅਤ ਹੁੰਦੀ ਹੈ ਤੇ ਸਾਰਿਆਂ ਦੀ ਜਿਹੜੀ ਭੂਮਿਕਾ ਹੁੰਦੀ ਹੈ, ਬਹੁਤ ਮਹੱਤਵਪੂਰਨ ਭੂਮਿਕਾ ਹੁੰਦੀ ਹੈ। ਤੇ ਇਹ ਮੁਹਿੰਮ, ਇਹ ਯੁੱਧ ਲੋਕਾਂ ਦੇ ਸਾਥ ਬਿਨਾਂ ਅਸੀਂ ਨਹੀਂ ਜਿੱਤ ਸਕਦੇ। ਅਸੀਂ ਪਿੰਡਾਂ ਦੀਆਂ ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਸਾਡੀ ਪਾਰਟੀ ਦੇ ਆਗੂ ਸਾਹਿਬਾਨਾਂ ਨੂੰ, ਦੂਸਰੀ ਪਾਰਟੀ ਦੇ ਆਗੂ ਸਾਹਿਬਾਨਾਂ ਨੂੰ, ਸਮਾਜ ਸੇਵੀ ਕਲੱਬਾਂ ਨੂੰ, ਚੰਗੀ ਸੋਚ ਰੱਖਣ ਵਾਲੇ ਲੋਕਾਂ ਨੂੰ ਇਹ ਸੁਨੇਹਾ ਦੇ ਰਹੇ ਆ ਕਿ ਇਸ ਤਰ੍ਹਾਂ ਦੀਆਂ ਮੁਹਿੰਮਾਂ ਸਰਕਾਰਾਂ ਨਹੀਂ ਚਲਾਉਂਦੀਆਂ ਹੁੰਦੀਆਂ। ਇਹ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਲ ਚੋਂ ਉਪਜੀ ਮੁਹਿੰਮ ਹੈ। ਇਹ ਮੁਹਿੰਮ ਉਹ ਪੰਜਾਬ ਨੂੰ ਪਿਆਰ ਕਰਦੇ ਆ, ਉਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ। ਇਸ ਕਰਕੇ ਬੜੀ ਲੰਮੀ ਤੇ ਵੱਡੀ ਯੋਜਨਾਬੰਦੀ ਤਹਿਤ ਇਹ ਮੁਹਿੰਮ ਉਲੀਕੀ ਗਈ ਹੈ। ਇਸ ਮੁਹਿੰਮ ਦੀ ਅਜੇ ਸ਼ੁਰੂਆਤ ਹੈ। ਇਸ ਮੁਹਿੰਮ ਤਹਿਤ ਬਹੁਤ ਕੁਝ ਕਰਨਾ ਹੈ। ਅਸੀਂ ਨਸ਼ੇ ਵੀ ਛਡਾਉਣੇ ਨੇ, ਅਸੀਂ ਨਸ਼ਾ ਤਸਕਰ ਭਜਾਉਣੇ ਨੇ, ਉਹਨਾਂ ਨੂੰ ਜੇਲ੍ਹਾਂ ਤੱਕ ਲੈ ਕੇ ਜਾਣਾ ਹੈ, ਗਰਾਊਂਡ ਬਣਾਉਣੇ ਨੇ, ਬਚਪਨ ਨੂੰ, ਜਵਾਨੀ ਨੂੰ ਗਰਾਊਂਡਾਂ ਤੱਕ ਲੈ ਕੇ ਆਉਣਾ। ਸੋ ਬਹੁਤ ਵਧੀਆ ਮੈਸੇਜ, ਬਹੁਤ ਵਧੀਆ ਸਹਿਯੋਗ ਲੋਕਾਂ ਵੱਲੋਂ ਮਿਲ ਰਿਹਾ ਹੈ।
ਭੱਲਾ ਸਾਹਿਬ, ਕੁਝ ਸਮਾਂ ਪਹਿਲਾਂ ਨਸ਼ਾ ਤਸਕਰਾਂ ਵੱਲੋਂ ਪਿੰਡ ਦੇ ਲੋਕਾਂ ਤੇ ਪਰਚਾ ਵੀ ਦਰਜ ਕਰਾਇਆ ਗਿਆ ਹੈ ਅਤੇ ਨਸ਼ੇ ਦਾ ਕਾਰੋਬਾਰ ਪਿੰਡ ਦੇ ਵਿੱਚ ਬਹੁਤ ਧੜੱਲੇ ਤੇ ਹੈ, ਲੇਕਿਨ ਸਰ ਪੁਲਿਸ ਦੀ ਕਾਰਵਾਈ ਨਹੀਂ ਦਿਖਦੀ। ਆਉਂਦੇ ਆ, ਧਮਕਾ ਦਿੰਦੇ ਆ, ਪਰ ਆਖਿਰਕਾਰ ਨਸ਼ਾ ਤਸਕਰ ਪਹਿਲਾਂ ਫਰਾਰ ਹੋ ਜਾਂਦੇ ਆ।
ਬੇਨਤੀ ਹੈ, ਕਿਸੇ ਗੱਲ ਦਾ ਕੋਈ ਹੱਦ ਹੁੰਦੀ ਹੈ। ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਜਦੋਂ ਬਾਹਲੀ ਅੱਤ ਚੱਕ ਲਈ ਜਾਵੇ, ਉਸ ਦਾ ਅੰਤ ਹੋਣਾ ਸੁਭਾਵਿਕ ਹੈ। ਬੀਤੇ ਸਮੇਂ 'ਚ ਬੜਾ ਕੁਝ ਹੋਇਆ ਹੈ। ਸੋ ਜਿਵੇਂ ਜਿਵੇਂ ਗੱਲਾਂ ਸਾਫ਼ ਤੇ ਸਪਸ਼ਟ ਹੋ ਰਹੀਆਂ ਨੇ, ਉਸ ਤੇ ਪਾਰਦਰਸ਼ੀ ਢੰਗ ਨਾਲ ਕੰਮ ਹੋ ਰਿਹਾ ਔਰ ਜੋ ਗਲਤੀਆਂ ਹੋਈਆਂ ਉਸ ਨੂੰ ਸੁਧਾਰਿਆ ਜਾ ਰਿਹਾ ਹੈ। ਔਰ ਦੂਸਰੀ ਸਭ ਤੋਂ ਵੱਡੀ ਗੱਲ, ਜਿਹੜਾ ਡੂਮਵਾਲੀ ਪਿੰਡ ਹੈ, ਇਹ ਹਰਿਆਣਾ ਦੀ ਸਰਹੱਦ ਤੇ ਪਿੰਡ ਹੈ, ਰੁਲਦੂ ਵਾਲਾ ਪਿੰਡ ਹੈ, ਸਰਹੱਦ ਤੇ ਪਿੰਡ ਹੈ, ਜੋ ਗੁਆਂਢੀ ਸੂਬੇ ਤੋਂ ਵੱਡੀ ਮਾਤਰਾ ਦੇ ਵਿੱਚ ਇੱਥੇ ਨਸ਼ਾ ਆਉਂਦਾ ਹੈ। ਪਰ ਹੁਣ ਜਿਵੇਂ ਜਿਵੇਂ ਇਹ ਜਿਹੜੀ ਮੁਹਿੰਮ ਆ ਜੋਬਨ ਤੇ ਜਾ ਰਹੀ ਹੈ, ਤਿਵੇਂ ਤਿਵੇਂ ਜੇ ਚਾਹੇ ਗੁਆਂਢੀ ਸੂਬਿਆਂ ਤੋਂ ਨਸ਼ਾ ਆਉਂਦਾ ਹੈ, ਚਾਹੇ ਇਸ ਇਲਾਕੇ ਦੇ ਵਿੱਚ ਨਸ਼ਾ ਤਸਕਰਾਂ ਨੇ ਜਿਹੜੀਆਂ ਹਰਾਮ ਮਚਾਇਆ ਸੀ, ਸਾਰੇ ਕੁਝ ਤੇ ਕਾਰਵਾਈ ਹੋਊਗੀ ਤੇ ਇਸ ਨਸ਼ੇ ਨੂੰ ਠੱਲ ਪਾਉਣ ਲਈ, ਨੱਥ ਪਾਉਣ ਲਈ ਸਾਰਾ ਕੁਝ ਕਰਾਂਗੇ।
ਲੋਕ ਬੇਤਾਵਲੇ ਨੇ, ਆਖਿਰਕਾਰ ਨਸ਼ਾ ਤਸਕਰ ਹੈ ਜਿਹੜੇ ਆਮ ਲੋਕਾਂ ਤੇ ਪਰਚੇ ਕਰਾਈ ਜਾਂਦੇ, ਲੋਕ ਇਸ ਚੀਜ਼ ਨੂੰ ਸੋਚ ਰਹੇ ਕਿ ਪੰਜਾਬ ਸਰਕਾਰ ਕਰ ਕੀ ਰਹੀ ਹੈ।
ਕੋਈ ਗੱਲ ਨਹੀਂ, ਸਮਾਂ ਉਹਨਾਂ ਦਾ ਬੀਤ ਗਿਆ। ਪਿਛਲੇ ਸਮੇਂ ਦੇ ਵਿੱਚ ਜੋ ਹੋਇਆ ਮਾੜਾ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹ ਜਿਹੜੀ ਮੁਹਿੰਮ ਹੈ, ਇਹ ਇਕੱਲੇ ਬਹੁਤ ਸਾਰੇ ਪੱਖਾਂ ਤੇ ਕੰਮ ਹੋ ਰਿਹਾ ਹੈ, ਬਹੁਤ ਸਾਰੇ ਐਂਗਲਾਂ ਤੋਂ ਕੰਮ ਹੋ ਰਿਹਾ। ਇਸ ਦੇ ਵਿੱਚ ਸਾਡੀ ਪੁਲਿਸ ਪ੍ਰਸ਼ਾਸਨ, ਇੰਟੈਲੀਜੈਂਸੀ, ਸੀਆਈਡੀ, ਰਾਜਨੀਤਿਕ ਲੋਕ, ਸਮਾਜਿਕ ਲੋਕ ਬਹੁਤ ਪੱਧਰਾਂ ਤੇ ਸਾਰਾ ਕੁਝ ਘੋਖ ਰਹੇ ਆ, ਵਾਚ ਰਹੇ ਆ, ਦੇਖ ਰਹੇ ਆ ਔਰ ਇਸ ਕਰਕੇ ਜੋ ਵੀ ਕਰਨਾ ਹੋਇਆ ਉਹ ਕਰਾਂਗੇ।
ਕੀ ਲੱਗਦਾ ਆਉਣ ਵਾਲੇ ਟਾਈਮ 'ਚ ਡੂਮਵਾਲੀ ਤੁਸੀਂ ਕੋਈ ਕਾਰਵਾਈ ਕਰਨ ਜਾ ਰਹੇ ਹੋ ਕੋਈ ਨਸ਼ਾ ਤਸਕਰ ਦੇ ਘਰ ਤੇ?
ਮੈਂ ਕਹਿੰਦਾ ਇਕੱਲੇ ਡੂਮ ਵਾਲੇ ਕੀ, ਸਾਰੇ ਪੰਜਾਬ ਦੇ ਵਿੱਚ ਕਰਾਂਗੇ। ਸਾਰੇ ਪੰਜਾਬ ਦੇ ਵਿੱਚ ਜਿੱਥੇ ਵੀ ਨਸ਼ਾ ਤਸਕਰ ਨੇ। ਸੰਗਤ ਮੰਡੀ ਦੇ ਵਿੱਚ ਅਸੀਂ ਕੱਲ ਗਏ ਸੀ, ਉੱਥੇ ਪਤਾ ਲੱਗਿਆ ਵੀ 100 ਤੋਂ ਉੱਤੇ ਨੌਜਵਾਨ ਉੱਥੇ ਨਸ਼ੇ ਦੇ ਗ੍ਰਿਫਤ ਦੇ ਸ਼ਿਕਾਰ ਹੋ ਕੇ ਆਪਦੀ ਕੀਮਤੀ ਜਾਨ ਤੋਂ ਹੱਥ ਧੋ ਬੈਠਾ। ਸੋ ਅਸੀਂ ਸੰਗਤ ਮੰਡੀ ਦੇ ਵਿੱਚ ਵੀ ਡੀਸੀ ਸਾਹਿਬ ਤੇ ਐਸਐਸਪੀ ਨਾਲ ਗੱਲ ਹੋ ਗਈ, ਅਸੀਂ ਉੱਥੇ ਵਿਸ਼ੇਸ਼ ਤੌਰ ਤੇ ਜਾਵਾਂਗੇ, ਪੀੜਤਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਕਿਹੜੇ ਨਸ਼ੇ ਦੇ ਸਪਲਾਇਰ ਆ ਤੁਹਾਨੂੰ ਨਸ਼ਾ ਦੇ ਕੇ ਜਾਂਦੇ ਨੇ, ਕਿਹੜੇ ਉਹ ਲੋਕ ਆ ਜਿਹੜੇ ਤੁਹਾਡੇ ਬੱਚਿਆਂ ਨੂੰ ਨਸ਼ੇ ਤੇ ਲਾਉਂਦੇ ਨੇ। ਸੋ ਸਾਰੇ ਐਂਗਲਾਂ ਤੇ ਕੰਮ ਹੋ ਰਿਹਾ। ਸੋ ਇਸ ਕਰਕੇ ਇਸ ਮੁਹਿੰਮ ਦੀ ਅਜੇ ਸ਼ੁਰੂਆਤ ਹੈ, ਇਸ ਮੁਹਿੰਮ ਨੇ ਹਜੇ ਜੋਬਨ ਤੇ ਆਉਣਾ ਹੈ। ਜਿਵੇਂ ਜਿਵੇਂ ਇਹ ਮੁਹਿੰਮ ਨੇ ਅੱਗੇ ਵਧਣਾ, ਉਵੇਂ ਉਵੇਂ ਸੱਚਾਈਆਂ ਲੋਕਾਂ ਦੇ ਸਾਹਮਣੇ ਆਉਂਦੀਆਂ ਜਾਣਗੀਆਂ।